ਤੇ ਆਹ ਆ ਗਿਆ ਮਿੱਤਰੋ ਬਿਨ। ਉਹ ਬਹੁਤ ਜ਼ਿਆਦਾ ਲੇਟ ਹੋ ਗਿਆ। ਪੂਰਾ 4 ਵਜੇ ਦਾ ਹਿਸਾਬ ਲਾਇਆ ਤਾ ਵੀ 4 ਵਜੇ ਆਹ ਟ੍ਰੈਂਚ ਪੱਟਣੀ ਆਪਾਂ। ਆਹ ਦੇਖੋ ਕੀ ਜੌਬ ਕਰਨੀ ਐ, ਸਾਰੀ ਇੱਟਾਂ ਰੋੜਿਆਂ ਨਾਲ ਭਰੀ ਪਈ ਐ, ਕੰਕਰੀਟ ਨਾਲ। ਜਿੱਥੋਂ ਵੀ ਪੱਟਦੇ ਆ ਉੱਥੇ ਹੀ ਕੰਕਰੀਟ। ਆਹ ਸਾਰੇ ਕੰਕਰੀਟ ਨਿਕਲਿਆ ਇਹ ਚੋਂ। ਆਹ ਸਾਰੀ ਪੱਟੀ ਪਈ ਐ, ਦੇਖੋ। ਸੋ ਰੱਬਲ ਪਹੁੰਚ ਗਈ ਮਿੱਤਰੋ, ਰੱਬਲ ਉਤਾਰ ਰਹੇ ਆ। ਹਾਂਜੀ ਮਿੱਤਰੋ, ਪਹੁੰਚੇ ਹੋਏ ਆ ਆਪਾਂ ਜੌਬ ਤੇ। ਤੇ ਐਲੀਜ਼ਾਬੈਥ ਘਰ ਸ਼ੁਰੂ ਕੀਤੇ ਹੋਏ ਆਪਾਂ ਤਿੰਨ, ਤੇ ਤੁਹਾਨੂੰ ਦਿਖਾਉਣੇ ਆ ਤਿੰਨੇ ਘਰ ਸ਼ੁਰੂ ਕੀਤੇ ਹੋਏ ਆ। ਤੇ ਆਪਣਾ ਬੈਂਚ ਲੈਵਲ ਹੋ ਗਿਆ ਦੋ ਘਰਾਂ ਦਾ, ਕਰ ਰਹੇ ਆ ਆਪਾਂ ਬੈਂਚ ਲੈਵਲ, ਦੋ ਘਰਾਂ ਦਾ ਸ਼ੁਰੂ ਕੀਤਾ ਹੋਇਆ ਆਪਾਂ। ਤੇ ਰੱਬਲ ਉਤਾਰ ਲਈ, ਨਾਲ ਦੀ ਨਾਲ ਤੁਹਾਨੂੰ ਚੈੱਕ ਕਰਾਉਂਦੇ ਆ ਕਿੰਨਾ ਕੰਮ ਹੋ ਗਿਆ। ਤੇ ਸਭ ਤੋਂ ਪਹਿਲਾਂ ਆਪਾਂ ਮਸ਼ੀਨ ਤੁਹਾਨੂੰ ਦਿਖਾਉਂਦੇ ਆ ਅੰਦਰ ਤੋਂ। ਸੋ ਇਹ ਮਸ਼ੀਨ ਮਿੱਤਰੋ ਅੰਦਰ ਤੋਂ ਦਿਖਾਉਂਦੇ ਆ ਤੁਹਾਨੂੰ ਅੱਜ ਕਿੱਦਾਂ ਦੀ ਆ। ਸੋ ਇਦਾਂ ਸਕਰੀਨ ਲੱਗੀ ਹੋਈ ਹੈ ਇੱਕ ਅੰਦਰ, ਤੇ ਆਹ ਲੀਵਰ ਨੇ ਇਹਦੇ ਦੋ, ਇਹ ਵਾਲੇ ਦੋ ਲੀਵਰ ਨੇ। ਤੇ ਮਸ਼ੀਨ ਅੰਦਰ ਤੋਂ ਦਿਖਾਉਂਦੇ ਆ। ਤੇ ਆਪਾਂ ਕਰ ਰਹੇ ਆ ਜੀ ਮਸ਼ੀਨ ਨੂੰ ਅੰਦਰੋਂ ਸਾਫ਼। ਅੰਦਰ ਗਰਦਾ ਆ ਜਾਂਦਾ ਬਹੁਤ ਮਸ਼ੀਨ ਦੇ, ਮਿੱਟੀ, ਤੇ ਉਹਨੂੰ ਕਰਦੇ ਆ ਸਾਫ਼। ਚੰਗੀ ਤਰ੍ਹਾਂ ਕਰ ਲਈ ਸਾਫ਼ ਆਪਾਂ। ਮਸ਼ੀਨ ਆਪਣੀ ਤਿਆਰ ਆ, ਪੂਰੀ ਸਾਫ਼ ਆ ਅੰਦਰ ਤੋਂ। ਤੇ ਗਰੀਸ ਕਰ ਰਹੇ ਆ ਮਸ਼ੀਨ ਨੂੰ। ਹਰ ਰੋਜ਼ ਗਰੀਸ ਕਰਦੇ ਆ ਆਪਾਂ ਮਸ਼ੀਨ ਨੂੰ, ਕਿਉਂਕਿ ਪਿੰਨਾਂ ਘਸ ਜਾਂਦੀਆਂ ਜੇ ਗਰੀਸ ਨਾ ਕਰਿਆ। ਮੇਨ ਪੁਆਇੰਟ ਆ ਜਿਹੜੇ, ਇਹਨਾਂ ਨੂੰ ਰੋਜ਼ ਗਰੀਸ ਕਰਨਾ ਪੈਂਦਾ। ਤੇ ਵਿਪਲ ਸੰਗਰੂਰ, ਮਿਲੋ ਇਹਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਆ ਜੀ ਮੁੰਡਾ ਵਿਪਲ ਸੰਗਰੂਰ, ਆਪਣੇ ਨਾਲ ਕੰਮ ਕਰਦਾ। ਸੋ ਜੌਬ ਤੁਹਾਨੂੰ ਦਿਖਾਉਣੇ ਆ। ਇੱਥੇ ਨਾ ਇੱਟਾਂ, ਰੋੜੇ, ਪੱਥਰ ਆ। ਪੁਰਾਣਾ ਘਰ ਜਿਹੜਾ ਉਰੇ ਢਾਇਆ ਹੋਣਾ, ਡੈਮੋਲੇਸ਼ਨ ਕਰਿਆ ਹੋਣਾ ਨਾ, ਉਹਦਾ ਮਲਬਾ ਆ ਆਹ ਥੱਲੇ ਪਿਆ ਅੱਧਾ। ਸਾਰੇ ਆ ਦੇਖੋ ਰੋੜੇ ਛੋਟੇ ਛੋਟੇ ਕਿੰਨੇ ਪਏ ਆ। ਸੋ ਆਹ ਘਾਹ ਸਕ੍ਰੈਪ ਕਰਤਾ, ਇਹ 'ਚ ਵੀ ਰੋੜੇ ਏਦਾਂ ਹੀ ਆ। ਆ ਪਿੱਛੋਂ ਆਪਾਂ ਦੋ ਘਰ ਸ਼ੁਰੂ ਕਰੇ ਹੋਏ ਆ ਲੈਵਲ ਕਰਨੇ, ਘਰ ਤਿੰਨ ਨੇ ਇਹ। ਜਿੱਦਾਂ ਪੈਗ ਲੱਗੇ ਹੋਏ ਆ ਸਾਹਮਣੇ, ਆਹ ਡੰਡਾ ਖੜਾ ਸਾਹਮਣੇ, ਇਹਨਾਂ ਨੂੰ ਪੈਗ ਕਹਿੰਦੇ ਆ। ਥੱਲੇ ਸਰੀਆ ਕੱਢਿਆ ਹੋਇਆ ਆਹ। ਇਹ ਤੋਂ ਆਪਾਂ ਘਰ ਮੇਜ਼ਰ ਕਰਦੇ ਹੁੰਦੇ ਆ। ਜਿਹੜਾ ਘਰ ਆਪਾਂ ਸ਼ੁਰੂ ਕਰਨਾ, ਇੱਥੋਂ ਮਿਣਨਾ, ਜਿਹੜੀ ਪਿੰਨ ਲੱਗੀ ਆ ਥੱਲੇ। ਸੋ ਆਹ ਪੈਗਾਂ ਦੇ ਗੱਭੇ ਇੱਕ ਘਰ ਆ, ਐਦਾਂ ਹੀ ਆ ਸਾਹਮਣੇ ਪੈਗ ਲੱਗੇ ਹੋਏ ਆ, ਤਿੰਨ ਘਰ ਨੇ ਇੱਥੇ। ਆ ਦੋ ਆਪਾਂ ਸ਼ੁਰੂ ਕੀਤੇ ਹੋਏ ਆ ਤੇ ਨਾਲ ਹੀ ਆਹ ਬੈਂਚ ਲੈਵਲ ਕਰਨ ਲੱਗੇ ਹੋਏ। ਦੋ ਘਰਾਂ ਦਾ ਬੈਂਚ ਲੈਵਲ ਸਟਾਰਟ ਆ ਆਪਣਾ, ਪਿੱਛੋਂ ਹੋ ਗਿਆ।
ਤੇ ਰੱਬਲ ਵੀ ਉਤਾਰ ਲਈ। ਤੇ ਹੁਣ ਜਿਹੜਾ ਆਪਣਾ ਅੱਗੇ ਕੰਮ ਕਰਦੇ ਆ ਕੰਟੀਨਿਊ, ਮਿੱਟੀ ਸੁੱਕੀ ਆ, ਨਾਲ ਦੀ ਨਾਲ ਲਾਉਂਦੇ ਆ ਪਾਣੀ। ਅੱਗੇ ਲੋੜ ਆਪਾਂ ਨੂੰ ਮਿੱਟੀ ਦੀ, ਇੱਧਰਲੀ ਵਾਲੀ ਸਾਈਡ ਆ, ਸਾਹਮਣੇ ਪੋਰਚ ਵਾਲੀ ਸਾਈਡ ਆਪਾਂ ਨੂੰ ਮਿੱਟੀ ਲੋੜ ਆ, ਇੱਥੇ ਪਾਉਂਦੇ ਆ ਨਾਲ ਨਾਲ ਇੱਧਰ। ਤੇ ਇੱਕ ਆਹ ਪਾਈਪ ਵੀ ਨਿਕਲਿਆ ਥੱਲੇ, ਇਹਨੂੰ ਵੀ ਪੱਟਦੇ ਆ ਪਾਈਪ ਨੂੰ। ਤੇ ਹੁਣ ਕਰਦੇ ਆ ਕੰਮ ਕੰਟੀਨਿਊ ਆਪਾਂ ਮਿੱਤਰੋ, ਨਾਲ ਨਾਲ ਤੁਹਾਨੂੰ ਅਪਡੇਟ ਕਰਾਂਗੇ। ਤੇ ਰੱਬਲ ਪਾ ਰਹੇ ਆ ਆਪਾਂ, ਰੱਬਲ ਕਰਦੇ ਆ ਜੀ ਚੈੱਕ, ਲੈਵਲ ਸਾਰਾ ਸਹੀ ਆ ਰੱਬਲ ਦਾ। ਤੇ ਰੱਬਲ ਤੋਂ ਬਾਅਦ ਹੁਣ ਆਪਾਂ ਕਰਦੇ ਆ ਜੀ ਸਕੇਅਰ। ਸੋ ਮਿੱਤਰੋ, ਇਹ ਹੋ ਗਿਆ ਆਪਣਾ ਘਰ ਦਾ ਸਕੇਅਰ। ਸਟਿੰਗ ਲਾਈਨਾਂ ਲਾ ਲਈਆਂ ਦੇਖੋ। ਸੋ ਮੇਜ਼ਰ ਕਰਕੇ ਲਾਉਂਦੇ ਆ ਇਹ ਸਟਿੰਗ ਲਾਈਨ ਆਪਾਂ ਪੈਗਾਂ ਤੋਂ ਆ, ਜਿਹੜੇ ਡੰਡੇ ਗੱਡੇ ਹੋਏ ਇਹਦੇ ਥੱਲੇ ਨਾ, ਡੰਡਿਆਂ ਦੇ ਇਦਾਂ ਪੈਗ ਹੁੰਦੇ ਆ ਥੱਲੇ, ਇਹ ਤੋਂ ਮੇਜ਼ਰ ਕਰਕੇ ਆਪਾਂ ਸਟਿੰਗ ਲਾਈਨਾਂ ਲਾਈਆਂ ਤੇ ਸਕੇਅਰ ਹੋ ਗਿਆ। ਤੇ ਆਪਣਾ ਬੈਂਚ ਲੈਵਲ ਚ ਆਹ ਅੱਗੇ ਅੱਗੇ ਇੰਨੀ ਮਿੱਟੀ ਘਟਦੀ ਆ ਪਾਉਣ ਚ, ਫਿਰ ਆਪਾਂ ਇੱਧਰੋਂ ਪੱਟਣਾ ਸ਼ੁਰੂ ਕਰਦੇ ਹਾਂ ਹੁਣ ਘਰ। ਫਿਰ ਜਿਹੜੀ ਮਿੱਟੀ ਨਿਕਲੂਗੀ ਇੱਥੋਂ, ਫਿਰ ਉਹਨੂੰ ਪਾਉਂਦੇ ਆ ਪੱਟ ਕੇ, ਨਾਲ ਨਾਲ ਕਰਦੇ ਆ ਸਟਾਰਟ ਕੰਮ ਅੱਗੇ। ਘਰ ਪੱਟਣਾ ਸ਼ੁਰੂ ਕਰਤਾ ਤੇ ਪਹਿਲੀ ਟ੍ਰੈਂਚ ਪੱਟਤੀ, ਨਾਲ ਹੀ ਇੱਧਰ ਇਹਦੇ ਨਾਲ ਹੀ ਆ ਗਰਾਜ ਦੀ ਪੱਟਤੀ ਤੇ ਉਹਦੇ ਨਾਲ ਵਾਲੀ ਪੱਟ ਲਈ ਆਪਾਂ ਟ੍ਰੈਂਚ। ਸੋ ਦੋ ਟ੍ਰੈਂਚਾਂ ਪੱਟ ਹੋ ਗਈਆਂ, ਇੱਕ ਲੰਬੀ ਤੇ ਇੱਕ ਗਰਾਜ ਦੀ।
ਸਾਰੀਆਂ ਟਰੈਂਚਾਂ ਦੇ ਵਿੱਚੋਂ ਇੱਟਾਂ ਰੋੜੇ ਨਿਕਲੀ ਜਾਂਦੇ ਆ। ਇੱਧਰ ਦੇਖ ਲਓ ਕਿੱਦਾਂ ਪਈਆਂ ਲੈ। ਆਹ ਦੇਖੋ ਕੀ ਜੌਬ ਕਰਨੀ ਹੈ, ਸਾਰੀ ਇੱਟਾਂ ਰੋੜਿਆਂ ਨਾਲ ਭਰੀ ਪਈ ਹੈ, ਕੰਕਰੀਟ ਨਾਲ। ਜਿੱਥੋਂ ਵੀ ਪੱਟਦੇ ਆ ਉੱਥੇ ਹੀ ਕੰਕਰੀਟ। ਆਹ ਸਾਰੇ ਕੰਕਰੀਟ ਨਿਕਲਿਆ ਇਹ ਚੋਂ। ਆਹ ਸਾਰੀ ਫੁੱਟੀ ਪਈ ਹੈ, ਦੇਖੋ, ਸਾਰੇ ਟਰੈਂਚਾਂ ਦੇ ਕੋਨੇ ਫੁੱਟ ਗਏ ਆ।
ਬਹੁਤ ਜ਼ਿਆਦਾ ਕੁਆੜ ਥੱਲੇ ਦੱਬਿਆ ਹੋਇਆ ਇਹ। ਜਿਹਨੇ ਡੈਮੋਲੇਸ਼ਨ ਕਰਿਆ ਨਾ, ਸਾਰਾ ਕੁਆੜ ਵਿੱਚੇ ਦੱਬਦਾ ਆ। ਸਾਰੀ ਢੇਰੀ ਦੇ ਵਿੱਚ ਇੱਟਾਂ ਰੋੜਿਆਂ ਨਾਲ ਸਾਰੀ ਢੇਰੀ ਭਰੀ ਪਈ ਆ। ਤੇ ਉੱਧਰ ਟਰੱਕ ਬੈਕ ਲਾ ਰਹੇ ਆ। ਜਗ੍ਹਾ ਬਹੁਤ ਘੱਟ ਹੈ ਟਰੱਕ ਨੂੰ। ਇੱਕ ਨਾ ਆਹ ਬਿਜਲੀ ਦਾ ਇਹਨਾਂ ਨੇ ਆਹ ਜਿਹੜਾ ਤੁਸੀਂ ਦੇਖਦੇ ਆ ਨਾ ਸਾਹਮਣੇ ਕੰਕਰੀਟ ਦਾ ਆਹ ਗੋਲ ਜਿਹਾ, ਇਹ ਬਿਜਲੀ ਦਾ ਪੁਆਇੰਟ ਆ ਕੋਈ। ਉੱਧਰ ਫੈਂਸ ਆ ਪਿੱਛੇ ਤੇ ਅੱਗੇ ਵੀ ਸਟਰੀਟ ਬਹੁਤ ਤੰਗ ਆ। ਬੈਕ ਬੜਾ ਔਖਾ ਲੱਗਦਾ ਬਾਈ ਉਰੇ। ਦੇਖੋ, ਸੈਮੀ ਟਰੱਕ ਆ, ਜਗ੍ਹਾ ਘੱਟ ਆ, ਤਾਂ ਕਰਕੇ ਬੈਕ ਲਾਉਣਾ ਬਹੁਤ ਔਖਾ ਹੈ ਇੱਥੇ। ਟਾਈਮ ਲੱਗਦਾ ਇਹਨੂੰ ਬੈਕ ਲਾਉਣ 'ਚ। ਤੇ ਨਵਦੀਪ ਕਰਦਾ ਕੋਸ਼ਿਸ਼ ਬੈਕ ਲਾਉਣ ਦੀ। ਉਹ ਬਹੁਤ ਜ਼ਿਆਦਾ ਲੇਟ ਹੋ ਗਿਆ। ਪੂਰਾ 4 ਵਜੇ ਦਾ ਹਿਸਾਬ ਲਾਇਆ ਤਾ ਵੀ 4 ਵਜੇ ਆਹ ਟ੍ਰੈਂਚ ਪੱਟਣੀ ਆਪਾਂ। 15 ਮਿੰਟ ਹੋ ਗਏ, ਟ੍ਰੈਂਚ ਹੀ ਨੀ ਲੱਗੀ। ਕਿੱਥੇ ਲੱਗ ਗਈ? ਜਾਨੂੰ ਮੈਂ ਜੌਬ ਚੈੱਕ ਕਰਾ ਦੇਵਾਂ। ਜੌਬ ਚੈੱਕ ਕਰੋ ਮਿੱਤਰੋ। ਬੰਨ੍ਹ ਦੇ ਫਟਾਫਟ। ਟਰੱਕ ਮਿੱਟੀ ਦਾ ਭਰ ਹੋ ਗਿਆ ਇੱਕ। ਸੈਮੀ ਟਰੱਕ ਮਿੱਟੀ ਦਾ ਕਿ ਰੋੜਿਆਂ ਦਾ ਹੀ ਭਰਿਆ। ਸੈਮੀ ਟਰੱਕ ਰੋੜਿਆਂ ਦਾ ਭਰਤਾ ਆਪਾਂ ਪੂਰਾ ਐਨ। ਹਾਂਜੀ, ਦੋ ਘਰ ਜੁਆਇੰਟ ਆਪਾਂ ਸ਼ੁਰੂ ਕੀਤੇ ਹੋਏ ਆ ਡਿੱਗ ਕਰਨੇ। ਆ ਬੈਕ ਸਾਈਡ ਤੋਂ ਆ ਇਹ ਦੋਨੋਂ ਘਰ। ਤੇ ਇਹ ਵਾਲੀ ਟ੍ਰੈਂਚ ਆਪਣੀ ਜੁਆਇੰਟ ਆ ਇਹਨਾਂ ਦੋਨਾਂ ਦੀ, ਵਾਈਡ ਆ ਇਹ। ਸੋ ਇਹ ਕੰਮ ਆ ਆਪਣਾ ਅੱਜ ਦਾ, ਤੇ ਬਾਕੀ ਹੁਣ ਇਹਨੂੰ ਕੱਲ੍ਹ ਕਰਾਂਗੇ ਸਟਾਰਟ ਕੰਟੀਨਿਊ। ਤੇ ਅੱਜ ਦੀ ਜੌਬ ਆ। ਤੇ ਆਹ ਹੋ ਗਈ ਇਹਦੀ ਬਾਉਂਡਰੀ ਦੀ ਗਰਾਜ ਟ੍ਰੈਂਚ। ਸੋ ਮਿੱਤਰੋ, ਜੌਬ ਤੇ ਪਹੁੰਚੇ ਹੋਏ ਆ ਆਪਾਂ, ਤੁਹਾਨੂੰ ਪਲਾਨ ਚੈੱਕ ਕਰਾ ਦਈਏ। ਸੋ ਇਦਾਂ ਦੇ ਤਿੰਨ ਘਰ ਆ ਇੱਥੇ ਇਹਦੇ ਨਾਲ ਦੇ। ਆ ਇੱਕ ਘਰ ਆ ਤੁਸੀਂ ਜਿਹੜਾ ਦੇਖ ਰਹੇ ਹੋ, ਤੇ ਆਹ ਤਿੰਨੇ ਘਰ ਇਕੱਠੇ ਹੀ ਸਲੈਬ ਆ। ਆਹ ਮੇਜ਼ਰਮੈਂਟ ਲਿਖੇ ਹੋਏ ਆ ਇਹ 'ਚ। ਆਹ ਦੇਖੋ, ਤਿੰਨ ਘਰ ਇਹ 'ਚ ਪਤਾ ਲੱਗ ਰਿਹਾ। ਆਹ ਦੋ ਇਕੱਠੇ ਆ ਤੇ ਆਹ ਇਕੱਲਾ ਘਰ ਆ। ਦੇਖੋ, ਇਹਦੇ ਵਿੱਚ ਜਗ੍ਹਾ ਬਚਦੀ ਆ, ਆਹ ਵਿੱਚ ਸਪੇਸ ਆ ਇੱਥੇ। ਆਹ ਦੋਨੇ ਇਕੱਠੇ ਆ, ਇਹਨਾਂ 'ਚ ਕੋਈ ਜਗ੍ਹਾ ਨਹੀਂ ਹੈਗੀ, ਜੁਆਇੰਟ ਨੇ ਆਹ ਦੋਨੇ ਘਰ। ਸੋ ਇਹ ਹੈ ਇਹਦਾ ਟ੍ਰੈਂਚਾਂ ਦਾ ਪਲਾਨ ਆਹ ਏ, ਇਹ ਆਪਾਂ ਪੱਟ ਰਹੇ ਆ। ਦੋ ਘਰ ਇਕੱਠੇ ਸ਼ੁਰੂ ਕੀਤੇ ਹੋਏ ਆ। ਸੋ ਆਹ ਮੇਜ਼ਰਮੈਂਟਾਂ ਦਾ ਪਲਾਨ ਹੈ ਨਾਲ ਥੱਲੇ।
ਸੋ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ, ਚੈੱਕ ਕਰਾਉਂਦੇ ਆ। ਜੌਬ ਕਰ ਰਹੇ ਆ ਆਪਾਂ ਐਲਿਜ਼ਾਬੈਥ। ਮਿੱਤਰੋ, ਜੌਬ ਕਰ ਰਹੇ ਆ ਆਪਾਂ ਐਲਿਜ਼ਾਬੈਥ, ਦੋ ਘਰ ਜਿਹੜੇ ਸ਼ੁਰੂ ਕੀਤੇ ਹੋਏ ਆ ਤੇ ਆਪਾਂ ਆ ਗਏ ਆ ਅੱਗੇ, ਪੋਰਚ ਸ਼ੁਰੂ ਕਰ ਲਿਆ ਅੱਗੇ ਤੋਂ ਤੇ ਇੱਕ ਘਰ ਦਾ ਆਪਾਂ ਗਰਾਜ ਕੰਪਲੀਟ ਕਰਤਾ ਇੱਧਰ ਤੋਂ, ਇੱਕ ਘਰ ਕੰਪਲੀਟ ਹੋ ਰਿਹਾ ਤੇ ਨਾਲ ਹੀ ਦੂਜਾ ਹੁਣ ਕਰਨਾ ਆਪਾਂ, ਤੇ ਚੈੱਕ ਕਰਾਉਂਦੇ ਆ ਤੁਹਾਨੂੰ ਸਾਰਾ ਕਰਕੇ। ਜਹਾਜ਼ ਜਾ ਰਿਹਾ, ਦੇਖੋ ਮਿੱਤਰੋ, ਪੁਲ ਤੇ ਦੇਖੋ। ਇਹ ਜਹਾਜ਼ ਬਿਲਕੁਲ ਆਪਣੀ ਜੌਬ ਦੇ ਉੱਤੇ ਨੂੰ ਗਿਆ, ਤੁਹਾਨੂੰ ਦਿਖਾਇਆ। ਸੋ ਇਹਦੇ ਨਾਲ ਹੀ ਆਪਣੇ ਦੋ ਘਰ ਜਿਹੜੇ ਕੰਪਲੀਟ ਹੋ ਗਏ, ਆਪਣੇ ਦੋ ਘਰ ਹੋ ਗਏ ਪੂਰੇ ਡਨ। ਚੈੱਕ ਕਰੋ, ਅਗਲਾ ਪਾਸਾ, ਪੋਰਚ ਵਾਲਾ ਪਾਸਾ ਇਹ ਅੱਗੇ ਤੋਂ। ਤੇ ਆਪਣੇ ਦੋ ਘਰ ਹੋ ਗਏ ਕੰਪਲੀਟ। ਤੇ ਇਹਦੇ ਨਾਲ ਇੱਕ ਘਰ ਰਹਿ ਗਿਆ, ਹੁਣ ਉਹਨੂੰ ਕੱਲ੍ਹ ਨੂੰ ਬੈਂਚ ਲੈਵਲ ਕਰਾਂਗੇ ਉਹਦਾ ਸਵੇਰੇ, ਤੇ ਸਵੇਰੇ ਕਰਦੇ ਆਂ ਸਟਾਰਟ ਉਹਨੂੰ ਬੈਂਚ ਲੈਵਲ ਕਰਕੇ ਆ ਨਾਲ ਦੇ ਘਰ ਨੂੰ।
ਤੇ ਆਹ ਆ ਗਿਆ ਮਿੱਤਰੋ ਬਿਨ। ਸੋ ਇਹਨੂੰ ਬਿਨ ਨੂੰ ਚੱਕ ਕੇ ਆਪਾਂ ਇੱਥੇ ਸਾਹਮਣੇ ਰੱਖਦੇ ਆਂ। ਉਹ ਥੋੜ੍ਹੀ ਮਿੱਟੀ ਪਈ ਆ, ਇਹਨੂੰ ਚੱਕ ਕੇ ਮਿੱਟੀ ਨੂੰ ਕਰਕੇ ਸਾਈਡ ਇੱਥੇ ਬਿਨ ਰੱਖਦੇ ਆਂ, ਫਿਰ ਭਰਦੇ ਆਂ। ਟਰੱਕ ਵੀ ਆਉਂਦਾ ਪਿੱਛੇ। ਆਹ ਮਿੱਟੀ, ਦੋ ਕੁ ਟਰੱਕ ਮਿੱਟੀ ਦੇ ਆ, ਇਹਨੂੰ ਚੱਕ ਕੇ ਫਿਰ ਤੀਜੇ ਘਰ ਦਾ ਆਪਾਂ ਬੈਂਚ ਲੈਵਲ ਕਰਨਾ। ਇਹਦੇ ਪਿੱਛੇ ਘਾਹ ਪਿਆ, ਇਹ ਘਾਹ ਸਾਰਾ ਚੱਕਣਾ। ਚਲੋ ਕਰਦੇ ਆਂ ਮਿੱਤਰੋ ਕੰਮ ਸ਼ੁਰੂ ਤੇ ਨਾਲ ਨਾਲ ਤੁਹਾਨੂੰ ਅਪਡੇਟ ਕਰਦੇ ਆਂ ਕਿੱਦਾਂ ਕੰਮ ਚੱਲ ਰਿਹਾ ਸਾਰਾ ਘਰਾਂ ਦੀਆਂ ਨਿਊਆਂ ਪੱਟਣ ਦਾ। ਇਹ ਜੀ ਬਿਬਲ ਮੁੰਡਾ ਪਹੁੰਚ ਚੁੱਕਿਆ, ਰੈਡੀ ਆ ਪੂਰਾ। ਰੈਡੀ ਪੂਰਾ ਹੈ, ਪੂਰਾ ਰੈਡੀ ਹੋ ਗਿਆ। ਤੇ ਟਰੱਕ ਆ ਗਿਆ, ਟਰੱਕ ਬੈਕ ਲਾਉਣੇ ਆਪਾਂ। ਇਹ ਸੈਮੀ ਟਰੱਕ ਆ ਗਿਆ, ਇਹਨੂੰ ਭਰਦੇ ਆ ਮਿੱਟੀ ਦਾ। ਉਹ ਭਰਦੇ ਆ ਟਰੱਕ ਮਿੱਤਰੋ।
ਸੋ ਰੱਬਲ ਪਹੁੰਚ ਗਈ ਮਿੱਤਰੋ, ਰੱਬਲ ਉਤਾਰ ਰਹੇ ਆ ਆਪਾਂ। ਅੱਗੇ ਤੋਂ ਅੱਧਾ ਘਰ ਰੈਡੀ ਕਰ ਲਿਆ, ਜਿੰਨੀ ਮਿੱਟੀ ਪਈ ਸੀ ਅੱਗੇ। ਤੇ ਹੁਣ ਉਹ ਸਾਹਮਣੇ ਬਿਨ ਪਿਆ ਜਿਹੜਾ, ਇਹਨੂੰ ਭਰ ਰਹੇ ਆ ਆਪਾਂ। ਆਹ ਇੱਧਰ ਪਿੱਛੇ ਪਿਆ ਖਲਾਰਾ ਬਹੁਤ, ਕੁਆੜ ਜਿਹਾ ਪਿਆ ਆਹ। ਇਹਨੂੰ ਭਰਦੇ ਆ ਬਿਨ 'ਚ। ਤੇ ਉਹ ਤੋਂ ਬਾਅਦ ਇਹਦਾ ਲੈਵਲ ਚੈੱਕ ਕਰਦੇ ਆ, ਇੱਥੋਂ ਵੀ ਮਿੱਟੀ ਘੱਟ ਹੋਣੀ ਆ ਪਿੱਛੋਂ। ਤੇ ਰੱਬਲ ਆ ਗਈ ਆਪਣੀ, ਤੇ ਉਹਨੂੰ ਭਰਦੇ ਆ ਬਿਨ ਨੂੰ ਹੁਣ। ਤੇ ਜੌਬ ਚੈੱਕ ਕਰਾਉਂਦੇ ਆ ਮਿੱਤਰੋ, ਕਿੰਨੀ ਹੋਈ ਆਪਣੀ ਸਵੇਰ ਦੀ। ਆਪਾਂ ਬਿਨ ਭਰਤਾ ਪਹਿਲਾਂ ਇੱਧਰ ਆ ਸਵੇਰੇ। ਸੋ ਇਹ ਹੈ ਜੀ ਗਰਾਜ ਵਾਲੀ ਟਰੈਂਚ, ਸਾਹਮਣੇ ਤੁਸੀਂ ਦੇਖ ਰਹੇ ਆ ਜੁਆਇੰਟ ਟਰੈਂਚ ਆ ਇਹ। ਤੀਜੇ ਘਰ ਦਾ ਜਿਹੜੀ ਬਾਉਂਡਰੀ ਟਰੈਂਚ ਹੈ ਤੀਜੇ ਘਰ ਦੀ, ਉਹ ਆ ਦੋ ਘਰਾਂ ਦੇ ਨਾਲ ਜੁਆਇੰਟ ਆ। ਸੋ ਇੱਥੋਂ ਇਹ ਹੋ ਗਈ ਇਹਨਾਂ ਦੀ ਜੁਆਇੰਟ ਟਰੈਂਚ ਤੇ ਆ ਸਾਰਾ ਘਰ ਤੀਜਾ ਬਾਉਂਡਰੀ ਤੇ ਆ। ਤੇ ਰੱਬਲ ਪਾ ਲਈ ਸੀ ਆਪਾਂ ਬੈਂਚ ਲੈਵਲ ਕਰਕੇ, ਆਹ ਟਰੈਂਚਾਂ ਪੱਟਤੀਆਂ। ਤੇ ਹੁਣ ਚੱਕਦੇ ਆ ਮਿੱਟੀ, ਆਹ ਮਿੱਟੀ ਚੱਕਦੇ ਆ। ਨਵਦੀਪ ਆ ਰਿਹਾ ਪਿੱਛੇ। ਮਿੱਟੀ ਚੱਕਣ ਤੋਂ ਬਾਅਦ ਆਪਾਂ ਕਰਦੇ ਆ ਕੰਮ ਸ਼ੁਰੂ ਅੱਗੇ। ਇੱਕ ਮਿੱਤਰੋ, ਆਹ ਜਿਹੜਾ ਘਰ ਆ ਨਾਲ ਦਾ, ਇਹਦੇ ਨਾਲ ਨਾ ਆਪਣਾ ਗਰਾਜ ਆ, ਪਹਿਲੇ ਘਰ ਦਾ ਗਰਾਜ ਆ ਇਹਦੇ ਨਾਲ, ਲੋਟ 3 ਦਾ ਇਹਦੇ ਨਾਲ ਗਰਾਜ ਆ। ਸੋ ਆਹ ਆਪਣਾ ਪੈਗ ਲੱਗਿਆ ਹੋਇਆ, ਆਪਣੀ ਬਾਉਂਡਰੀ ਹੈਗੀ ਹੈ ਇੱਥੇ। ਉਹ ਆਹ ਸਾਰੀ ਜਿਹੜੀ ਫੈਂਸ ਹੋਈ ਹੋਈ ਹੈ ਗੁਆਂਢੀਆਂ ਦੀ, ਇਹ ਆਪਣੇ ਅੰਦਰ ਆ ਰਹੀ ਹੈ। ਗੁਆਂਢੀਆਂ ਨਾਲ ਗੱਲ ਹੋ ਗਈ, ਇਹ ਫੈਂਸ ਖੋਲ੍ਹਣੀ ਹੈ। ਸੋ ਇਹ ਆਪਾਂ ਖੋਲ੍ਹਾਂਗੇ ਫੈਂਸ। ਫੈਂਸ ਖੋਲ੍ਹ ਕੇ ਰੱਖਦੇ ਹਾਂ ਬਾਹਰ, ਕਿਉਂਕਿ ਆਪਣਾ ਅੰਦਰ ਤੱਕ ਜਾਣਾ ਹੈ। 200-250 mm ਇਹਦੇ ਅੰਦਰ ਜਾ ਰਿਹਾ ਘਰ ਆਪਣਾ। ਸੋ ਚੈੱਕ ਕਰਾਵਾਂਗੇ ਤੁਹਾਨੂੰ ਜਦ ਖੋਲ੍ਹਣੀ ਹੈ ਫੈਂਸ ਇਹ।
ਸੋ ਜੌਬ ਡਿੱਗ ਕਰ ਰਹੇ ਆ ਮਿੱਤਰੋ ਆਪਾਂ, ਲਾਸਟ ਵਾਲਾ ਘਰ ਕਰ ਰਹੇ ਆ ਡਿੱਗ। ਤੇ ਗਰਾਜ ਦੇ ਪਿੱਛੇ ਆ ਗਏ ਆਪਾਂ, ਇੱਕ ਟ੍ਰੈਂਚ ਗਰਾਜ ਤੋਂ ਪਿੱਛੇ ਆ, ਉਹ ਤੋਂ ਅਗਲੀ ਟ੍ਰੈਂਚ ਆਪਾਂ ਗਰਾਜ ਦੀ ਪੱਟਣੀ ਆ। ਤੇ ਆਹ ਤੁਹਾਨੂੰ ਇੱਧਰ ਕਿਹਾ ਸੀਗਾ ਵੀ ਆਪਾਂ ਨੇਬਰ ਦੀ ਜਿਹੜੀ ਫੈਂਸ ਆ, ਉਹ ਆਪਣੀ ਜੌਬ 'ਚ ਆਉਂਦੀ ਸੀਗੀ, ਆਪਾਂ ਖੋਲ੍ਹ ਲਈ ਫੈਂਸ ਨੇਬਰ ਦੀ ਇਹ ਸਾਰੀ। ਸੋ ਇਹਦੇ ਅੰਦਰ ਨੂੰ ਆਪਾਂ 300 ਮੀਲ ਇਹਦੇ ਅੰਦਰ, 300 mm ਇਹਦੇ ਅੰਦਰ ਜਾਂਦੀ ਹੈ ਆਪਣੀ ਇਹ ਟ੍ਰੈਂਚ ਆ। ਤੇ ਆਹ ਪੋਸਟਾਂ ਲੱਗੀਆਂ ਹੋਈਆਂ, ਇਹ ਪੱਟਦੇ ਆ ਆਪਾਂ ਮਸ਼ੀਨ ਨਾਲ ਪੋਸਟਾਂ। ਆਹ ਪੋਸਟਾਂ ਪੱਟ ਕੇ ਤੇ ਆਹ ਤੁਸੀਂ ਐਂਗਲ ਜੇ ਖੜੇ ਦੇਖਦੇ ਆ, ਇਹ ਪੱਟ ਦੇਣੇ ਤੇ ਨਾਲ ਮਿੱਟੀ ਪਾ ਕੇ ਇਹਨੂੰ ਵੀ ਕਰਦੇ ਆ ਲੈਵਲ। ਇੱਧਰ ਆਪਣੀ ਗਰਾਜ ਦੀ ਬਾਉਂਡਰੀ ਆ ਨਾਲ ਨਾਲ, ਤੇ ਇਹਨੂੰ ਵੀ ਪੱਟਦੇ ਆ, ਤਿਆਰ ਕਰਦੇ ਆ। ਸੋ ਇਹ ਪੱਟ ਤੇ ਆਪਾਂ ਨੇ ਪੋਸਟਾਂ ਪੱਟਤੀਆਂ, ਇਹਨੂੰ ਵੀ ਪੱਟਦੇ ਆ, ਦੋ ਪੱਟਤੀਆਂ ਇੱਧਰੋਂ। ਇੱਦਾਂ ਕੰਕਰੀਟ ਹੁੰਦਾ ਇਹਨਾਂ ਦੇ ਥੱਲੇ। ਤੇ ਦੋ ਪੋਸਟਾਂ ਹੋਰ ਰਹਿ ਗਈਆਂ ਆਪਣੀਆਂ, ਇਹਨਾਂ ਨੂੰ ਵੀ ਪੱਟਦੇ ਆ। ਤੇ ਨਾਲ ਹੀ ਇੱਥੇ ਮਿੱਟੀ ਪੈਣੇ ਆ, ਨਾਲ ਹੀ ਇੱਥੇ ਮਿੱਟੀ ਪਾਉਣੇ ਆ, ਨਾਲ ਨਾਲ ਮਿੱਟੀ ਪੈਂਦੀ ਆ। ਇੱਧਰ ਨੀਵਾਂ ਏ, ਉਹ ਸਾਈਡ ਨੇਬਰ ਵਾਲੀ ਸਾਈਡ ਨੀਵੀਂ ਆ, ਨੇਬਰ ਡਾਊਨ ਹੈ ਤੋਂ ਆਪਣੇ ਵਾਲੇ ਲੈਵਲ ਤੋਂ। ਸੋ ਉੱਧਰ ਮਿੱਟੀ ਪਾਉਣੇ ਆ। ਸੋ ਇਹ ਮਿੱਤਰੋ ਆਪਾਂ ਸਾਰੀਆਂ ਪੋਸਟਾਂ ਪੱਟਤੀਆਂ ਤੇ ਐਂਗਲ ਜੇ ਖੜੇ ਸੀ, ਐਸੇ ਫੈਂਸ ਲੱਗੀ ਹੋਈ ਸੀ ਉਹ ਪੋਸਟਾਂ ਤੇ, ਤੇ ਉਹ ਪੋਸਟਾਂ ਪੱਟਤੀਆਂ ਆਪਾਂ ਸਾਰੀਆਂ, ਦੇਖੋ। ਤੇ ਹੁਣ ਆਪਣੀ ਗਰਾਜ ਦੀ ਬਾਉਂਡਰੀ ਟ੍ਰੈਂਚ ਇੱਥੇ ਪੱਟਣੀ ਆਪਾਂ ਨੇ, ਨਾਲ ਨਾਲ ਮਿੱਟੀ ਪਾ ਕੇ ਲੈਵਲ ਹੋ ਗਿਆ। ਤੇ ਆ ਬਾਉਂਡਰੀ ਤੇ ਆਪਣੇ ਘਰ ਦੀ ਬਾਉਂਡਰੀ ਟ੍ਰੈਂਚ ਆ ਇਹ, ਹੁਣ ਕੋਈ ਡੱਕਾ ਨਹੀਂ ਲੱਗੂਗਾ ਪਿੱਛੇ। ਤੇ ਪੱਟਤੀਆਂ ਸਾਰੀਆਂ ਪੋਸਟਾਂ, ਲੈਵਲ ਹੋ ਗਿਆ। ਇਹ ਪੱਟਦੇ ਆ, ਨਾਲ ਨਾਲ ਚੈੱਕ ਕਰਾਉਂਦੇ ਆ ਮਿੱਤਰੋ ਤੁਹਾਨੂੰ। ਇਹ ਲੱਗ ਗਈ ਟੈਂਪਰੇਰੀ ਫੈਂਸ, ਇੱਥੇ ਆਪਣੀ ਗਰਾਜ ਬਾਉਂਡਰੀ ਆਉਂਦੀ ਹੈ, ਇਹਨੂੰ ਕੱਲ੍ਹ ਨੂੰ ਪੱਟਾਂਗੇ। ਤੇ ਆਹ ਦੇਖ ਲਓ, ਜੌਬ ਚੈੱਕ ਕਰ ਲਓ ਸਵੇਰ ਦੀ। ਤੇ ਆਪਣਾ 2.5-3 ਘੰਟਿਆਂ ਦਾ ਕੰਮ ਰਹਿ ਗਿਆ, ਇਹ ਸਵੇਰੇ ਕਰਾਂਗੇ ਇਹਨੂੰ। ਤੇ ਹੁਣ ਆਪਾਂ ਫੈਂਸ ਲਾ ਦਿੱਤੀ ਟੈਂਪਰੇਰੀ ਇੱਥੇ ਗਰਾਜ ਬਾਉਂਡਰੀ ਤੇ, ਸਵੇਰੇ ਆ ਫੈਂਸ ਚੱਕਾਂਗੇ ਆ ਕੇ, ਫੇਰ ਇੱਥੇ ਨਾਲ ਨਾਲ ਟ੍ਰੈਂਚ ਕੱਢਣੀ ਆ। ਉਸ ਤੋਂ ਬਾਅਦ ਦੁਬਾਰਾ ਵਾਪਸ ਇਹਨੂੰ ਫੈਂਸ ਨੂੰ ਫਿੱਟ ਕਰਦੇ ਆ। ਕੱਲ੍ਹ ਨੂੰ ਤੁਹਾਨੂੰ ਚੈੱਕ ਕਰਾਵਾਂਗੇ ਮਿੱਤਰੋ। ਸੋ ਅੱਜ ਚੱਲਦੇ ਆ ਘਰ ਨੂੰ, ਕੱਲ੍ਹ ਨੂੰ ਮਿਲਦੇ ਆ ਐਸੇ ਜੌਬ ਤੇ।
ਸੋ ਇਹ ਮਿੱਟੀ ਦਾ ਟਰੱਕ ਹੋ ਗਿਆ ਸੈਮੀ ਫੁੱਲ ਤੇ ਲਾਸਟ ਟਰੱਕ ਆ ਮਿੱਟੀ ਦਾ ਇਹ। ਜੌਬ ਵੀ ਆਪਣੀ ਲੱਗ ਗਈ ਸਿਰੇ। ਬਸ ਇੱਕ ਟ੍ਰੈਂਚ ਰਹਿੰਦੀ ਹੈ ਲਾਸਟ ਆ ਪੋਰਚ ਵਾਲੀ, ਆਹ ਵਾਲੀ ਸਾਹਮਣੇ ਤੁਸੀਂ ਦੇਖ ਰਹੇ ਹੋ, ਪੋਰਚ ਵਾਲੀ ਟ੍ਰੈਂਚ ਰਹਿੰਦੀ ਹੈ ਤੇ ਇਹਨੂੰ ਕਰਦੇ ਆ ਸਿਰੇ। ਉਸ ਤੋਂ ਬਾਅਦ ਚੈੱਕ ਕਰਾਉਂਦੇ ਆ ਤੁਹਾਨੂੰ ਜੌਬ, ਤਿੰਨੇ ਘਰ ਚੈੱਕ ਕਰਾਉਂਦੇ ਆ ਕੰਪਲੀਟ ਹੋ ਗਏ। ਸੋ ਮਿੱਤਰੋ, ਤਿੰਨੋਂ ਘਰ ਡਨ ਹੋ ਗਏ ਆਪਣੇ, ਕੰਪਲੀਟ ਹੋ ਗਏ ਪੂਰੇ। ਚੈੱਕ ਕਰਾਉਂਦੇ ਆ ਤੁਹਾਨੂੰ। ਆ ਦੇਖੋ, ਇਹ ਲੋਟ ਨੰਬਰ ਤੀਜਾ, ਇਹ ਵੀ ਕੰਪਲੀਟ ਆ ਪੂਰਾ। ਚੈੱਕ ਕਰੋ ਜੌਬ, ਬਹੁਤ ਵਧੀਆ ਜੌਬ ਹੋਈ ਹੈ ਸਾਰੀ। ਸੋ ਤਿੰਨ ਘਰਾਂ ਦੀਆਂ ਟ੍ਰੈਂਚਾਂ ਇਹ ਜਿਹੜੀਆਂ ਆਪਾਂ ਕੀਤੀਆਂ। ਸੋ ਜੌਬ ਹੋ ਗਈ ਆ ਪੂਰੀ ਡਨ। ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਆ ਨੈਕਸਟ ਵੀਡੀਓ 'ਚ।